ਬਈ ਕਿਸਾਨ ਦੋਸਤੋ, ਪਿਛਲੇ 3-4 ਦਿਨਾਂ ਦੇ ਵਿੱਚ ਟੈਂਪਰੇਚਰ ਜਿਹੜਾ ਇੱਕਦਮ ਉੱਪਰ ਗਏ ਨੇ। ਟੈਂਪਰੇਚਰ 35-36 ਡਿਗਰੀ ਤੱਕ ਵੀ ਪਿਛਲੇ ਦਿਨੀ ਜਿਹੜਾ 25 ਮਾਰਚ, ਜੇ ਆਪਾਂ ਕੱਲ੍ਹ ਦੀ ਗੱਲ ਕਰੀਏ, ਕੱਲ੍ਹ 37 ਡਿਗਰੀ ਜਾਂ 37 ਡਿਗਰੀ ਤੋਂ ਵੀ ਉੱਪਰ ਟੈਂਪਰੇਚਰ ਚਲੇ ਗਏ, ਜਿਸ ਕਰਕੇ ਜ਼ਿਮੀਂਦਾਰਾਂ ਦੇ ਵਿੱਚ ਘਬਰਾਹਟ ਪਾਈ ਜਾਂਦੀ ਹੈ, ਕਿਉਂਕਿ ਕਣਕ ਦੀ ਫਸਲ ਦੇ ਵਿੱਚ ਇਸ ਤਰ੍ਹਾਂ ਜਦੋਂ ਟੈਂਪਰੇਚਰ ਵੱਧਦਾ ਤਾਂ ਝਾੜ ਦਾ ਜਿਹੜਾ ਨੁਕਸਾਨ ਹੋਣ ਦਾ ਖਤਰਾ ਹੁੰਦਾ ਅਤੇ ਜ਼ਿਮੀਂਦਾਰਾਂ ਦੇ ਮੱਥੇ ਦੇ ਉੱਤੇ ਚਿੰਤਾ ਦੀਆਂ ਲਕੀਰਾਂ ਦੇਖੀਆਂ ਗਈਆਂ ਵੀ ਉਹਨਾਂ ਨੂੰ ਲੱਗਦਾ ਵੀ ਝਾੜ ਜਿਹੜਾ ਘੱਟ ਸਕਦਾ। ਪਰ ਅੱਜ ਜੇ ਆਪਾਂ 26 ਮਾਰਚ ਦੀ ਗੱਲ ਕਰੀਏ ਜਾਂ 27 ਮਾਰਚ ਨੂੰ ਕਿਸਾਨਾਂ ਦੇ ਲਈ ਇੱਕ ਖੁਸ਼ਖਬਰੀ ਵੀ ਦਿਖਾਈ ਦੇ ਰਹੀ ਹੈ, ਕਿਉਂਕਿ ਇੱਕ ਜਿਹੜਾ ਹਲਕਾ ਫੁਲਕਾ ਜਿਹਾ ਡਿਸਟਰਬੈਂਸ ਹੈ ਜਿਹਦਾ ਪੰਜਾਬ ਦੇ ਵਿੱਚ ਅਸਰ ਘੱਟ ਆ, ਉੱਪਰ ਪਹਾੜਾਂ ਦੇ ਵਿੱਚ ਉਹਦਾ ਅਸਰ ਦੇਖਣ ਨੂੰ ਜ਼ਰੂਰ ਮਿਲੂਗਾ। ਉਹਦੇ ਕਰਕੇ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਹੀ ਜਿਹੜਾ ਟੈਂਪਰੇਚਰ ਘੱਟ ਸਕਦਾ। 3-4 ਜ਼ਿਲ੍ਹਿਆਂ ਦੇ ਵਿੱਚ ਵਰਖਾ ਵੀ ਹੋ ਸਕਦੀ ਆ, ਤੇਜ਼ ਹਵਾ ਚੱਲ ਸਕਦੀ ਆ। ਭਾਰਤੀ ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਵੀ ਦਿੱਤੀ ਗਈ ਆ। 3-4 ਜ਼ਿਲ੍ਹਿਆਂ ਦੇ ਵਿੱਚ ਤੇਜ਼ ਹਵਾ ਦੇ ਨਾਲ ਬਿਜਲੀ ਲਿਸ਼ਕਣ ਦੀਆਂ ਘਟਨਾਵਾਂ ਅਤੇ ਕਈ ਥਾਈਂ 'ਤੇ ਹਲਕੀ ਫੁਲਕੀ ਵਰਖਾ ਹੋ ਸਕਦੀ ਆ, ਪਰ ਇਹਦਾ ਅਸਰ ਜਿਹੜਾ ਪੂਰੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੂਗਾ, ਚੰਗਾ ਅਸਰ ਦੇਖਣ ਨੂੰ ਮਿਲੂਗਾ। ਇਸ ਵੇਲੇ ਇਹ ਡਿਸਟਰਬੈਂਸ ਦੀ ਬਹੁਤ ਜ਼ਿਆਦਾ ਜ਼ਰੂਰਤ ਸੀਗੀ ਅਤੇ ਸਹੀ ਸਮੇਂ 'ਤੇ ਆ ਗਿਆ, ਪਰਮਾਤਮਾ ਦੀ ਕਿਰਪਾ, ਅਤੇ ਇਹਦਾ ਜ਼ਰੂਰ ਆਪਾਂ ਨੂੰ ਫਾਇਦਾ ਹੋਣਾ। ਸੋ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵੀ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਇਹਦਾ ਅਸਰ ਦੇਖਣ ਨੂੰ ਮਿਲੂਗਾ, ਕਿੰਨਾ ਕੁ ਅਸਰ ਇਹਦਾ ਆਪਣੀ ਪੰਜਾਬ ਦੇ ਵਿੱਚ ਸਾਰੇ ਦੇ ਉੱਤੇ ਇਹਦਾ ਅਸਰ ਪੈਣਾ, ਕੀ ਆਪਾਂ ਨੂੰ ਇਹਦਾ ਫਾਇਦਾ ਹੋ ਸਕਦਾ। ਪੂਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਜੇ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕੋਨ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਜਿਹੜਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਦੋਸਤੋ, 25 ਮਾਰਚ ਤੋਂ ਬਾਅਦ ਜਿਹੜਾ ਟੈਂਪਰੇਚਰ ਕਣਕ ਦੀ ਫਸਲ ਦੇ ਵਿੱਚ ਬਹੁਤ ਜ਼ਿਆਦਾ ਮਾਇਨਾ ਰਖਾਉਂਦਾ ਹੈ। ਇਸ ਵੇਲੇ ਟੈਂਪਰੇਚਰ ਜਦੋਂ ਉੱਪਰ ਨੂੰ ਜਾਂਦੇ ਨੇ, ਵਧਣੇ ਤਾਂ ਹੈਗੇ ਹੀ ਨੇ, ਜ਼ਰੂਰਤ ਵੀ ਹੁੰਦੀ ਹੈ, ਇਹ ਨਹੀਂ ਗੱਲ ਹੈਗੀ ਵੀ ਟੈਂਪਰੇਚਰ ਤੋਂ ਬਿਨਾਂ ਆਪਣੀ ਗੱਲ ਬਣਦੀ ਹੈ, ਟੈਂਪਰੇਚਰ ਵਧਣ ਦੀ ਜ਼ਰੂਰਤ ਵੀ ਹੈ, ਪਰ ਇਸ ਤਰ੍ਹਾਂ ਇੱਕਦਮ ਜਦੋਂ ਵੱਧਦੇ ਨੇ ਤਾਂ ਕਣਕ ਦੇ ਝਾੜ ਦੇ ਵਿੱਚ ਕਈ ਵਾਰੀ ਨੁਕਸਾਨ ਹੋ ਜਾਂਦਾ। ਜੇ ਇੱਥੇ ਟੈਂਪਰੇਚਰ 32, 33, 35 ਡਿਗਰੀ ਦੇ ਨੇੜੇ ਤੇੜੇ ਜਿਹੜਾ ਮਾਰਚ ਮਹੀਨੇ ਦੇ ਵਿੱਚ ਟੈਂਪਰੇਚਰ ਰਹਿੰਦਾ ਤਾਂ ਕਣਕ ਦੇ ਝਾੜ ਦੇ ਵਾਸਤੇ ਬਹੁਤ ਜ਼ਿਆਦਾ ਫਾਇਦੇਮੰਦ ਹੈ। ਜਦੋਂ ਟੈਂਪਰੇਚਰ ਉੱਪਰ 37, 37, 40 ਡਿਗਰੀ ਵੱਲ ਨੂੰ ਜਾਂਦਾ, ਉਸ ਵੇਲੇ ਫਿਰ ਜਿਹੜਾ ਝਾੜ ਦੇ ਉੱਤੇ ਨੁਕਸਾਨ ਜਿਹੜਾ ਇਹਦਾ ਹੋ ਸਕਦਾ। ਹੁਣ ਜਿਵੇਂ ਆਪਾਂ ਦੇਖਿਆ 22-23 ਡਿਗਰੀ ਤੋਂ ਕਿਸਾਨ ਮੇਲੇ ਤੋਂ ਬਾਅਦ ਹੀ 21-22 ਤੋਂ ਤੁਸੀਂ ਦੇਖਿਆ ਹੋਊਗਾ ਵੀ ਟੈਂਪਰੇਚਰ ਦੇ ਵਿੱਚ ਇੱਕਦਮ ਜਿਹੜਾ ਵਾਧਾ ਹੋਇਆ, ਟੈਂਪਰੇਚਰ 33, 34 ਤੋਂ 35, 36 ਤੱਕ ਚਲੇ ਗਏ ਅਤੇ ਕਿਸਾਨਾਂ ਨੂੰ ਘਬਰਾਹਟ ਵੀ ਹੋਈ ਅਤੇ ਲੱਗ ਰਿਹਾ ਸੀਗਾ ਵੀ ਕਿਤੇ ਜੇ ਟੈਂਪਰੇਚਰ ਇਸੇ ਤਰ੍ਹਾਂ ਹੀ ਵੱਧਦੇ ਰਹੇ ਤਾਂ ਝਾੜ ਦੇ ਵਿੱਚ ਜਿਹੜਾ ਨੁਕਸਾਨ ਹੋ ਸਕਦਾ, ਕਿਉਂਕਿ ਫਸਲ ਬਹੁਤ ਵਧੀਆ ਇਸ ਵੇਲੇ।
ਤਕਰੀਬਨ ਸਾਰੇ ਪੰਜਾਬ ਦੇ ਵਿੱਚ ਕੀ ਹਰਿਆਣੇ ਦੇ ਵਿੱਚ ਵੀ, ਪੂਰੇ ਉੱਤਰੀ ਭਾਰਤ ਦੇ ਵਿੱਚ ਕਣਕ ਦੀ ਫਸਲ ਇਸ ਵੇਲੇ ਠੀਕ ਵਧੀਆ ਖੜ੍ਹੀ ਆ। ਅਤੇ ਪਰ ਹੁਣ ਆਹ ਜਿਹੜਾ ਸਮਾਂ ਹੈ, ਇਹ ਸਾਰੇ ਦਾ ਸਾਰਾ ਮੌਸਮ 'ਤੇ ਨਿਰਭਰ ਹੈ, ਟੈਂਪਰੇਚਰ 'ਤੇ ਨਿਰਭਰ ਆ। ਜੇਕਰ ਇਸ ਵੇਲੇ ਟੈਂਪਰੇਚਰ ਸਹੀ ਰਹਿੰਦੇ ਆ ਤਾਂ ਝਾੜ ਇਸੇ ਤਰ੍ਹਾਂ ਪੂਰਾ ਪਰਮਾਤਮਾ ਦੀ ਕਿਰਪਾ ਦੇ ਨਾਲ ਆਪਾਂ ਨੂੰ ਬੰਪਰ ਝਾੜ ਮਿਲੂਗਾ। ਤਾਂ ਜਿਸ ਤਰ੍ਹਾਂ ਜ਼ਰੂਰਤ ਸੀਗੀ, ਜਿਵੇਂ ਹੁਣ ਕੱਲ੍ਹ ਤੱਕ ਡਰ ਸੀਗਾ ਵੀ ਟੈਂਪਰੇਚਰ ਵਧਣਗੇ, ਕਿਉਂਕਿ 37 ਡਿਗਰੀ ਤੱਕ ਵੀ ਚਲਿਆ ਗਿਆ, ਕਈ ਏਰੀਏ ਦੇ ਵਿੱਚ 37 ਤੋਂ ਉੱਪਰ ਵੀ ਚਲਿਆ ਗਿਆ। ਇਸ ਕਰਕੇ ਘਬਰਾਹਟ ਜ਼ਿਮੀਂਦਾਰਾਂ ਦੇ ਵਿੱਚ ਪਾਈ ਜਾਂਦੀ ਸੀ ਵੀ ਸ਼ਾਇਦ ਟੈਂਪਰੇਚਰ ਜੇ ਇਸੇ ਤਰ੍ਹਾਂ ਵੱਧਦੇ ਰਹੇ ਤਾਂ ਕਾਫੀ ਨੁਕਸਾਨ ਹੋ ਸਕਦਾ। ਪਰ ਹੁਣ ਪਰਮਾਤਮਾ ਦੇ ਵੱਲੋਂ ਮਿਹਰ ਦੀ ਨਿਗਾਹ ਹੋਈ ਆ ਅਤੇ ਇੱਕ ਜਿਹੜਾ ਪੱਛਮੀ ਡਿਸਟਰਬੈਂਸ ਪਾਕਿਸਤਾਨ ਵਾਲੇ ਪਾਸਿਓਂ ਪੰਜਾਬ ਦੇ ਵਿੱਚ, ਪੰਜਾਬ ਦੇ ਉੱਪਰਲੇ ਹਿੱਸੇ ਦੇ ਵਿੱਚ ਥੋੜ੍ਹਾ ਬਾਹਲਾ ਉਹਦਾ ਅਸਰ ਰਹਿਣਾ। ਪਰ ਜੇ ਟੈਂਪਰੇਚਰ ਦੀ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਵਿੱਚ ਹੀ ਟੈਂਪਰੇਚਰ ਥੱਲੇ ਆਉਣਗੇ। ਹਿਮਾਚਲ ਜਾਂ ਉੱਪਰਲੇ ਪਹਾੜਾਂ ਦੇ ਉੱਤੇ ਉਹ ਕਾਫੀ ਵਧੀਆ ਵਰਖਾ ਕਰ ਸਕਦਾ, ਬਰਫ਼ਬਾਰੀ ਵੀ ਹੋਊਗੀ, ਚੰਗੀ ਵਰਖਾ ਕਰ ਸਕਦਾ। ਪਰ ਪੰਜਾਬ ਦੇ ਚਾਰ ਜ਼ਿਲ੍ਹਿਆਂ ਦੇ ਵਿੱਚ ਉਹਦਾ ਅਸਰ ਜਿਹੜਾ ਆਪਾਂ ਨੂੰ ਜ਼ਿਆਦਾ ਦੇਖਣ ਨੂੰ ਮਿਲਦਾ, ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ ਅਤੇ ਹੁਸ਼ਿਆਰਪੁਰ। ਇਹਨਾਂ ਚਾਰ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਜੇ ਹੁਣ ਆਪਾਂ ਕੱਲ੍ਹ ਦੀ ਅੱਜ ਦੀ ਗੱਲ ਕਰੀਏ, 26 ਮਾਰਚ ਅਤੇ 27 ਮਾਰਚ ਨੂੰ ਕਈ ਥਾਈਂ ਤੇਜ਼ ਹਵਾ ਚੱਲ ਸਕਦੀ ਆ, ਬਿਜਲੀ ਲਿਸ਼ਕਣ ਦੀਆਂ ਘਟਨਾਵਾਂ, ਕਿਤੇ ਕਿਤੇ ਵਰਖਾ ਦੀ ਜਿਹੜੀ ਸੰਭਾਵਨਾ ਹੈ। ਪੂਰੇ ਪੰਜਾਬ ਦੇ ਵਿੱਚ ਤਾਂ ਬਿਲਕੁਲ ਵਰਖਾ ਨਹੀਂ, ਇਹਨਾਂ ਚਾਰ ਜ਼ਿਲ੍ਹਿਆਂ ਦੇ ਵਿੱਚ ਵੀ ਟੁੱਟਵੇਂ ਰੂਪ ਦੇ ਵਿੱਚ ਵਰਖਾ ਦੀ ਸੰਭਾਵਨਾ। ਕੋਈ ਬਹੁਤ ਭਾਰੀ ਵਰਖਾ ਨਹੀਂ ਆ ਰਹੀ, ਹਲਕੀ ਫੁਲਕੀ ਵਰਖਾ। ਇਹਦੇ ਨਾਲ ਪੂਰੇ ਪੰਜਾਬ ਦੇ ਵਿੱਚ ਹੀ ਫਾਇਦਾ ਹੋਣ ਵਾਲਾ, ਕਿਉਂਕਿ ਬੱਦਲਵਾਈ ਦਾ ਮਾਹੌਲ ਤਾਂ ਤਕਰੀਬਨ ਪੰਜਾਬ ਦੇ ਵਿੱਚ ਬਣ ਜਾਣਾ। ਹਰਿਆਣੇ ਜਾਂ ਯੂਪੀ ਦੇ ਵਿੱਚ ਇਸ ਜਿਹੜਾ ਡਿਸਟਰਬੈਂਸ ਦਾ ਕੋਈ ਇਫੈਕਟ ਨਹੀਂ ਰਹਿਣ ਵਾਲਾ ਜ਼ਿਆਦਾ। ਪੰਜਾਬ ਦੇ ਵਿੱਚ ਇਹਦਾ ਕਾਫੀ ਵੱਡੇ ਏਰੀਏ ਦੇ ਵਿੱਚ ਇਫੈਕਟ ਰਹੂਗਾ, ਕਿਉਂਕਿ ਟੈਂਪਰੇਚਰ ਘੱਟ ਤੋਂ ਘੱਟ 3 ਤੋਂ 4 ਡਿਗਰੀ ਤੱਕ ਹੇਠਾਂ ਜਿਹੜੇ ਆ ਜਾਣਗੇ। ਟੈਂਪਰੇਚਰ 30 ਡਿਗਰੀ ਤੱਕ ਆ ਸਕਦਾ, ਜਿਹੜਾ ਕਿ ਫਸਲ ਦੇ ਵਾਸਤੇ ਬਹੁਤ ਜ਼ਿਆਦਾ ਲਾਹੇਵੰਦ ਆ, ਖਾਸ ਕਰ ਇਹਨਾਂ ਦਿਨਾਂ ਦੇ ਵਿੱਚ। ਮਾਰਚ ਦੇ ਐਂਡ ਦੇ ਵਿੱਚ ਜੇ ਇਸ ਤਰ੍ਹਾਂ ਲੁਕਣ ਮੀਚੀ ਮੌਸਮ ਦੀ ਚੱਲਦੀ ਆ ਤਾਂ ਬਹੁਤ ਜ਼ਿਆਦਾ ਫਸਲ ਨੂੰ ਫਾਇਦਾ ਹੋਣ ਵਾਲਾ, ਕਿਉਂਕਿ ਟੈਂਪਰੇਚਰ ਇੱਕਦਮ ਵਧਣੇ, ਵੱਧ ਕੇ ਚਲੋ ਘੱਟ ਜਾਂਦੇ ਨੇ ਟੈਂਪਰੇਚਰ, ਉਹਦੇ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਵੱਡਾ ਫਾਇਦਾ ਹੁੰਦਾ। ਸੋ ਪਰਮਾਤਮਾ ਦੀ ਮਿਹਰ ਹੈ, ਜ਼ਿਮੀਂਦਾਰਾਂ ਦੇ ਵਾਸਤੇ ਖੁਸ਼ੀ ਦੀ ਖਬਰ ਆ, ਕਿਉਂਕਿ ਇਹ ਜੇ ਇੱਕ ਜਾਂ ਦੋ ਦਿਨ ਛੋਟੇ ਮੋਟੇ ਡਿਸਟਰਬੈਂਸ ਦੇ ਨਾਲ ਹੀ ਬਹੁਤ ਜ਼ਿਆਦਾ ਫਰਕ ਪੈਂਦਾ, ਕਿਉਂਕਿ ਇਹ ਤਾਂ ਘੰਟਿਆਂ ਦੀ ਗੇਮ ਹੁੰਦੀ ਆ, ਪਿੱਛੋਂ ਆ ਕੇ ਤਾਂ ਦਿਨਾਂ ਦੀ ਗੇਮ ਹੈ ਸਾਰੀ, ਉਹ ਘੰਟਿਆਂ ਦੀ ਗੇਮ ਹੈ। 2 ਜਾਂ 4 ਦਿਨ ਵੀ ਜੇ ਤਾਪਮਾਨ ਥੱਲੇ ਆ ਜਾਂਦਾ ਤਾਂ ਕਣਕ ਦੀ ਫਸਲ ਨੂੰ ਬਹੁਤ ਵੱਡਾ ਫਾਇਦਾ ਹੁੰਦਾ। ਜੇ ਤਾਪਮਾਨ ਵੱਧਦੇ ਜਾਂਦੇ ਨੇ, ਨਹੀਂ ਕੋਈ ਡਿਸਟਰਬੈਂਸ ਦਿਖਾਈ ਦਿੰਦੀ, ਤਾਂ ਫਿਰ ਆਪਾਂ ਨੂੰ ਪਤਾ ਵੀ ਤਾਪਮਾਨ ਉੱਪਰ ਹੀ ਉੱਪਰ ਚਲੇ ਜਾਂਦੇ ਨੇ, 40, 42, 45 ਡਿਗਰੀ ਤੱਕ ਵੀ ਕਈ ਵਾਰੀ ਜੇ ਚਲੇ ਜਾਣ ਤਾਂ ਫਿਰ ਵੱਡਾ ਨੁਕਸਾਨ ਹੋ ਜਾਂਦਾ। ਪਰ ਹੁਣ ਇਸ ਵੇਲੇ ਜੇ ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ ਤਾਂ ਕਾਫੀ ਜਿਹੜੀ ਇਹ ਡਿਸਟਰਬੈਂਸ ਆ ਰਹੀ ਹੈ, ਸਹੀ ਸਮੇਂ 'ਤੇ ਆਈ ਹੈ, ਇਹਦੇ ਨਾਲ ਜ਼ਰੂਰ ਜਿਹੜਾ ਝਾੜ ਦੇ ਵਿੱਚ ਆਪਾਂ ਨੂੰ ਫਾਇਦਾ ਹੋਣਾ, ਫਰਕ ਪਊਗਾ, ਕਿਉਂਕਿ ਟੈਂਪਰੇਚਰ ਜ਼ਰੂਰ ਘਟਣਗੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।